ਇਹ ਸਾਰਾ ਕੁਝ ਤੁਸੀਂ ਹੱਥ ਨਾਲ ਤਿਆਰ ਕੀਤਾ ਜੀ?
ਹਾਂਜੀ, ਸਾਰਾ ਕੁਛ ਹੀ ਹੈਂਡ ਕਰਾਫਟਿਡ ਆ ਅਤੇ ਹੈਂਡ ਰਿਟਨ ਨੋਟਸ ਨੇ ਅਤੇ ਇੱਧਰ ਹੈਂਡ ਪੇਂਟਿਡ ਆ।
ਹੂੰ। ਕੀ ਖਾਸੀਅਤ ਕੀ ਕੀ ਤੁਸੀਂ ਕੀ ਪ੍ਰੈਜ਼ੈਂਟ ਕੀ ਕਰਦੇ ਹੋ? ਜਿਵੇਂ ਉਹ ਉਹ ਚਾਬੀ ਵਾਲਾ ਕਨਸੈਪਟ ਆ, ਜਿਵੇਂ ਦੇਖ ਕਿੰਨਾ ਸੋਹਣਾ ਲੱਗਿਆ।
ਇਹ ਕੰਸੈਪਟ ਇਹ ਆ ਕਿ ਇਹ ਇੱਕ ਨਾ ਕੀ ਹੋਲ ਆ, ਜਿਹਦੇ ਵਿੱਚ ਆਪਾਂ ਚਾਬੀ ਪਾਉਂਦੇ ਹਾਂ, ਉਹ ਬਣਾ ਕੇ ਵਿੱਚ ਲਿਖਿਆ ਹੋਇਆ "You are the key to infinity."
ਹੂੰ। ਹੂੰ। ਹੂੰ।
ਤੁਸੀਂ ਖੁਦ ਹੀ ਇੱਕ ਇਨਫਿਨਿਟੀ, ਮਤਲਬ ਜਿੱਥੇ ਅਨੰਤ ਕਾਲ ਤੱਕ, ਮਤਲਬ ਉੱਥੋਂ ਤੱਕ ਪਹੁੰਚ ਸਕਦੇ ਹੋ ਤੁਸੀਂ ਖੁਦ ਜੇ ਚਾਹੋ ਤਾਂ, ਹੈ ਨਾ।
ਹੂੰ।
ਇੱਕ ਸੈਲਫ ਮੋਟੀਵੇਸ਼ਨ ਵਾਸਤੇ ਬਹੁਤ ਵਧੀਆ ਕੋਟੇਸ਼ਨ ਆ।
ਹੂੰ।
ਅਤੇ ਮਤਲਬ ਇਹ ਅਸੀਂ ਆਪਣੇ ਵੱਲੋਂ ਕਈ ਵਾਰੀ ਕੋਈ ਥੋਟਸ ਆਉਂਦੇ ਹੈਗੇ, ਉਹਨਾਂ ਨੂੰ ਇਹਦੇ ਵਿੱਚ ਅਸੀਂ ਮਤਲਬ ਕੰਸੈਪਟ ਬਣਾ ਕੇ ਪੇਸ਼ ਕਰਦੇ ਹਾਂ ਫਿਰ।
ਓਕੇ।
ਹਾਂਜੀ।
ਲੋਕ ਕਿੰਨਾ ਕੁ ਪਸੰਦ ਕਰਦੇ ਨੇ ਇਹ ਸਾਰੀਆਂ ਚੀਜ਼ਾਂ ਨੂੰ?
ਜਿਨ੍ਹਾਂ ਨੂੰ ਤਾਂ art ਦੀ ਸਮਝ ਹੈ, ਉਹ ਬਹੁਤ ਪਸੰਦ ਕਰਦੇ ਨੇ ਅਤੇ ਐਪਰੀਸ਼ੀਏਟ ਵੀ ਕਰਕੇ ਜਾਂਦੇ ਆ ਅਤੇ ਖਰੀਦ ਕੇ ਵੀ ਲੈ ਕੇ ਜਾਂਦੇ ਆ।
ਹੂੰ।
ਈਵਨ ਕਿ ਕੰਟੈਕਟ ਕਰਦੇ ਆ ਵੀ ਅੱਗੋਂ ਵਾਸਤੇ ਵੀ ਜੋ ਉਹਨਾਂ ਨੇ ਕਰਵਾਉਣਾ ਹੋਊਗਾ, ਹੈ ਨਾ, ਕਰਵਾ ਸਕਦੇ ਆਪਣੇ।
ਆਰਡਰ ਪਹਿਲਾਂ ਪਹਿਲਾਂ ਕਰਵਾ ਦਿੰਦੇ ਨੇ।
ਹਾਂਜੀ, ਮਤਲਬ ਹੱਥ ਲਿਖਤ ਆਪਣੀਆਂ ਕਵਿਤਾਵਾਂ ਵੀ ਕਈ ਲਿਖਵਾਉਂਦੇ ਨੇ।
ਹੂੰ।
ਹਾਂਜੀ।
ਇਹ ਜਿਹੜਾ ਤੁਸੀਂ ਆਪ ਲਿਖ ਕੇ ਦਿੰਦੇ ਹੋ, ਕੋ ਕੋਈ ਵੀ ਸ਼ਬਦ ਆਪਦੇ ਹਿਸਾਬ ਨਾਲ ਵੀ ਲਿਖਾ ਕੇ ਲੈ ਜਾਂਦੇ ਨੇ ਤੁਹਾਡੇ ਨਾਲ ਦੀ ਨਾਲ ਵੀ ਦੇ ਦਿੰਦੇ ਹੋ ਤੁਸੀਂ?
ਨਾਲ ਦੀ ਨਾਲ ਦਾ ਹੈ, ਪਰ ਫਿਲਹਾਲ ਅੱਜ ਨਹੀਂ ਰੱਖਿਆ ਹੋਇਆ।
ਹੂੰ।
ਕਈ ਵਾਰੀ ਅਸੀਂ ਇਸ ਚੀਜ਼ ਨੂੰ ਰੱਖਦੇ ਹਾਂ ਕਿ ਜਿਵੇਂ ਹੁਣ ਇਹ ਇੱਕ ਦਿਨ ਦਾ ਸੀ, ਇੱਥੇ ਸਾਨੂੰ ਇਹ ਸੀ ਕਿ ਲਿਮਿਟਿਡ ਟਾਈਮ ਪੀਰੀਅਡ ਆ ਅਤੇ ਉਨੇ ਕੁ 'ਚ ਹੀ ਅਸੀਂ ਫਿਰ ਜਿੰਨਾ ਕੁ ਮਟੀਰੀਅਲ ਹੈ ਇਸੇ ਨੂੰ ਹੀ ਅਸੀਂ ਇੱਥੇ ਰੱਖਿਆ ਹੋਇਆ।
ਹੂੰ। ਹੂੰ।
ਅਤੇ ਪਰ ਅਦਰਵਾਈਜ਼ ਅਸੀਂ ਕ ਫੋਨ ਦੇ ਰਾਹੀਂ, ਮਤਲਬ ਫੋਨ 'ਤੇ ਕੰਟੈਕਟ ਕਰਕੇ ਹੀ ਉਹਨਾਂ ਨੂੰ ਮਤਲਬ ਰਾਬਤਾ ਕਰ ਲੈਂਦੇ ਹੁੰਦੇ ਹਾਂ ਜੀ।
ਆਰਡਰ ਦੇ ਦਿੰਦੇ। ਓਕੇ, ਠੀਕ।
ਹਾਂਜੀ।
ਤੁਸੀਂ ਭੈਣੇ ਸੂਟ ਤਿਆਰ ਕੀਤੇ ਹੋਏ ਨੇ?
ਹਾਂਜੀ, ਇਹ ਮੇਰੇ ਆਪਣੇ ਹੈਂਡ ਪੇਂਟਡ ਸੂਟਸ ਨੇ, ਜਿਨ੍ਹਾਂ ਤੋਂ ਮੈਂ ਸਿਰਫ ਕੁਛ ਅਲੱਗ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਇੱਕ ਕਲਾ ਕਲਾ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਕਿ ਨਾ ਕਿ ਸਿਰਫ ਨੋਰਮਲ ਡਿਜ਼ਾਇਨਸ, ਜੋ ਅਸਲੀਅਤ ਨਾਲ ਰੂਬਰੂ ਕਰਾਉਣ ਦੀ ਕੋਸ਼ਿਸ਼ ਕੀਤੀ, ਜੋ ਵੀ ਡਿਜ਼ਾਇਨ ਪੇਸ਼ ਨੇ।
ਹੂੰ। ਹੂੰ। ਇਹਦੇ ਇਹ ਇਸ ਰੰਗਾਂ ਦੇ ਨਾਲ ਹੀ ਤੁਸੀਂ ਨਾ ਕਿਸੇ ਨੂੰ ਕੋਈ ਸੁਨੇਹਾ ਜਿਵੇਂ ਕਹਿ ਦਿੰਦੇ ਆ, ਜਾਂ ਜਿਹੜੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ।
ਹਾਂਜੀ, ਇਹ ਹਾਂਜੀ, ਇਹ ਮਤਲਬ ਕਿ ਤੁਹਾਡਾ ਨੇਚਰ, ਕੁਦਰਤ, ਜੋ ਪੁਰਾਤਨ ਸਮੇਂ ਹੈ, ਉਹਨਾਂ ਨੂੰ ਵੀ ਦਿਖਾਉਣ ਦੀ ਹੈ। ਜੋ ਚੀਜ਼ਾਂ ਜਾਂਦੀ ਜਾ ਰਹੀਆਂ ਨੇ ਜਾਂ ਖੂਬਸੂਰਤੀ, ਰੰਗ, ਉਹ ਕਿਤੇ ਨਾ ਕਿਤੇ ਖੋਂਦੇ ਜਾ ਰਹੇ ਨੇ ਅੱਜ ਦੇ ਵਿੱਚ।
ਹੂੰ। ਸੂਟ ਤਿਆਰ ਕਰਦੇ ਹੋ ਤੁਸੀਂ ਇਹ?
ਹਾਂਜੀ, ਸੂਟਸ ਵੀ ਤਿਆਰ ਕਰਦੀ ਹਾਂ।
ਸੂਟ ਤਿਆਰ ਕਰ।
ਹਾਂਜੀ ਹਾਂਜੀ, ਸੂਟਸ ਤਿਆਰ ਕਰਦੀ ਹਾਂ।
Thank you.
Thank you.
Quotation ਦੀ ਤੇ ਉਸ ਕੋਟੇਸ਼ਨ ਦਾ ਕੋ- ਕੋਈ ਫਰਕ ਆ?
ਕੋਈ ਫਰਕ ਨਹੀਂ, ਇਹਨਾਂ ਦੋਨਾਂ ਦਾ ਮੀਨਿੰਗ ਸੇਮ ਹੈ ਕਿ "Be beautiful in your own way, sois belle à ta façon."
ਹੂੰ। ਹੂੰ।
ਮਤਲਬ ਇਹਦੇ ਵਿੱਚ ਕ੍ਰੀਏਟੀਵਿਟੀ ਅਲੱਗ ਕੀਤੀ ਹੋਈ ਆ, ਉੱਪਰ ਵਾਲੇ ਦੇ ਵਿੱਚ ਅਲੱਗ ਕੀਤੀ ਹੋਈ ਆ।
ਹੂੰ। ਭਾਸ਼ਾ ਦਾ ਫਰਕ ਆ?
ਨਹੀਂ, ਫਰੈਂਚ ਦੇ ਵਿੱਚ ਲਿਖਿਆ ਹੋਇਆ, that's it, ਹੋਰ ਕੁਝ ਨਹੀਂ ਆ।
ਅ, ਭੈਣ ਉਹਨਾਂ ਨੂੰ ਫ੍ਰੈਂਚ ਵੀ ਆਉਂਦੀ ਹੈ ਤੇ ਜਿਹੜੀਆਂ ਕੋਟੇਸ਼ਨਾਂ ਨੇ ਇਹਨਾਂ 'ਚ ਆਪਸ 'ਚ ਹੀ ਭੈਣਾਂ 'ਚ ਦੋਵਾਂ 'ਚ ਕੰਪੀਟੀਸ਼ਨ ਚੱਲਦਾ ਰਹਿੰਦਾ ਕਿ ਉਹ ਗੁਰਮੁਖੀ 'ਚ ਲਿਖਦੇ ਨੇ ਤੇ ਫ੍ਰੈਂਚ 'ਚ ਲਿਖਦੇ ਨੇ, ਹਨਾ?
ਹਾਂਜੀ।
ਉਲਝਾ ਤਾਂ ਨਹੀਂ ਲੈਂਦੇ ਤੁਸੀਂ ਇਹਨਾਂ ਨੂੰ ਕਿਤੇ?
ਕੁਝ ਨਾ ਕੁਝ ਨਾ ਚੱਲਦਾ ਹੀ ਰਹਿੰਦਾ ਜਦੋਂ ਕੰਪੀਟੀਸ਼ਨ ਹੁੰਦਾ ਜਾਂ ਫਿਰ ਕਹਿ ਲਓ ਐਗਜ਼ੀਬਿਸ਼ਨ ਲਗਾਉਣੀ ਹੁੰਦੀ ਆ, ਉਦੋਂ ਕਹਿੰਦੇ ਨੇ ਮੇਰੇ ਜ਼ਿਆਦਾ ਬਣੇ ਆ ਜਾਂ ਐਵੇਂ ਹੋ ਜਾਂਦਾ ਥੋੜ੍ਹਾ ਬਹੁਤ ਮਜ਼ਾਕ।
ਬਹੁਤ ਸ਼ੁਕਰੀਆ, thank you.
ਠੀਕ ਹੈ ਜੀ।